ਭਾਜਪਾ ਦੇ ਵੱਲੋਂ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਭਾਜਪਾ ਦੇ ਕਈ ਆਗੂ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਆਜ਼ਾਦੀ ਦੇ ਮਹੱਤਵ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਦੇਖੋ, ਅੱਜ ਹਲਕਾ ਸੈਂਟਰ ਵਿੱਚ ਬਿਹਾਰੀ ਕਲੋਨੀ ਦੇ ਵਿੱਚ ਸਾਡੇ ਮੰਡਲ ਪ੍ਰਧਾਨ ਰਾਜੀਵ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ, ਅੱਜ ਝੰਡੇ ਦੀ ਰਸਮ ਉਹਨਾਂ ਨੇ ਪੂਰੀ ਕੀਤੀ ਹੈ। ਔਰ ਅੱਜ ਮੈਂ ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਨਮਨ ਕਰਨਾ ਉਹਨਾਂ ਨੂੰ ਜਿਨ੍ਹਾਂ ਦੇ ਕੁਰਬਾਨੀਆਂ ਦੇ ਕਰਕੇ ਅਸੀਂ ਜਿਹੜਾ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉਹਨਾਂ ਲੋਕਾਂ ਨੂੰ ਨਮਨ ਕਰਨੇ ਹਾਂ। ਔਰ ਅੱਜ ਤੁਸੀਂ ਦੇਖ ਰਹੇ ਹੋ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਜਿਸ ਟਾਈਮ ਸਾਨੂੰ ਆਜ਼ਾਦੀ ਮਿਲੀ, ਉਸ ਟਾਈਮ ਚਾਲੀ ਕਰੋੜ ਦੇ ਕਰੀਬ ਸਾਡੇ ਦੇਸ਼ ਦੀ ਜਨਤਾ ਸੀ ਔਰ ਉਸ ਟਾਈਮ ਸਾਨੂੰ ਆਜ਼ਾਦੀ ਮਿਲੀ ਹੈ। ਔਰ ਅੱਜ ਇੱਕ ਸੌ ਚਾਲੀ ਕਰੋੜ ਜਿਹੜੀ ਸਾਡੀ ਦੇਸ਼ ਦੀ ਜਨਤਾ ਹੈ, ਔਰ ਜਦੋਂ ਇੱਕ ਸੌ ਚਾਲੀ ਕਰੋੜ ਜਨਤਾ ਸਾਡੇ ਦੇਸ਼ ਦੀ ਇਕੱਠੇ ਹੋ ਕੇ ਇੱਕ ਝੰਡੇ ਥੱਲੇ
ਅੱਜ ਅਠੱਤਰਵਾਂ ਗਣਤੰਤਰ ਦਿਵਸ ਤੇ ਦੇਸ਼ ਵਾਸੀਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਅਤੇ ਜਿੱਦਾਂ ਹੀ ਹਿੰਦੁਸਤਾਨ 'ਚ ਭਾਈਚਾਰਾ ਕਾਇਮ ਹੈਗਾ, ਇੱਦਾਂ ਹੀ ਕਾਇਮ ਰੱਖਣ ਰੱਖਣਾ ਚਾਹੀਦਾ। ਆਪਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਜਿੱਦਾਂ ਸਭ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਨਾਲ। ਤੇ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਉੱਥੇ ਹੀ ਜਿੱਦਾਂ ਦੇਸ਼ 'ਚ ਭਾਈਚਾਰਾ ਕਾਇਮ ਹੈਗਾ, ਉਸ ਤਰ੍ਹਾਂ ਹੀ ਕਾਇਮ ਰੱਖਣ ਦੀ ਸਾਰੇ ਬੰਦਿਆਂ ਨੂੰ ਅਪੀਲ ਕਰਦੇ ਹਾਂ। ਜਿੱਦਾਂ ਲੋਕਾਂ ਨੇ ਦੇਸ਼ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹ ਕੁਰਬਾਨੀਆਂ ਨੂੰ ਧਿਆਨ ਰੱਖਦੇ ਹੋਏ ਸਭ ਨੂੰ ਵੱਧ ਚੜ੍ਹ ਕੇ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ, ਇੱਦਾਂ ਹੀ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਜੈ ਹਿੰਦ।
ਅੱਜ ਅਸੀਂ ਅਠੱਤਰਵੇਂ ਸੁਤੰਤਰਤਾ ਦਿਵਸ ਦੇ ਮੌਕੇ ਦੇ ਉੱਪਰ ਸਾਡੇ ਮੰਡਲ ਦੇ ਅਧਿਅਕਸ਼ ਸ਼੍ਰੀ ਰਾਜੀਵ ਸ਼ਰਮਾ ਜੀ ਦੀ ਅਧਿਅਕਸ਼ਤਾ ਔਰ ਅੱਜ ਸਾਡੇ ਹਲਕਾ ਸੈਂਟਰਲ ਦੇ ਇੰਚਾਰਜ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ, ਜਿਨ੍ਹਾਂ ਨੇ ਅੱਜ ਇਹ ਝੰਡਾ ਜਿਹੜਾ ਇੱਥੇ ਫਹਿਰਾਇਆ, ਉਹਨਾਂ ਦੇ ਨਾਲ ਵਿੱਕੀ ਸਹੋਤਾ ਜੀ, ਨਿੱਕੂ ਭਾਰਤੀ ਜੀ, ਸੁਰਿੰਦਰ ਸ਼ਿੰਦਾ ਜੀ, ਇਹ ਸਾਰਿਆਂ ਨੇ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਔਰ ਇਸ ਇਲਾਕੇ ਦੇ ਜਨਤਾ ਦੇ ਜਿਹੜੇ ਲੋਕ ਨੇ, ਉਹਨਾਂ ਨੇ ਆ ਕੇ ਜਿੱਥੇ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ ਦਾ ਧੰਨਵਾਦ ਕੀਤਾ, ਉੱਥੇ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਦੇਸ਼ ਜਿਹੜਾ ਅੱਜ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ, ਉਹ ਕਿਹਨਾਂ ਦੀ ਬਦੌਲਤ ਮਾਣ ਰਹੇ ਹਾਂ? ਸਾਡੇ ਜਿਹੜੇ ਫੌਜੀ ਜਵਾਨ ਜਿਹੜੇ ਸਮੁੰਦਰ ਦੇ ਵਿੱਚ ਖੜ੍ਹੇ ਆ, ਰੇਗਿਸਤਾਨ 'ਚ ਖੜ੍ਹੇ ਆ ਔਰ ਬਰਫ਼ ਦੇ ਉੱਪਰ ਉਹ ਖੜ੍ਹੇ ਆ, ਔਰ ਮੈਂ ਸਮਝਦਾ ਕਿ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਬਦੌਲਤ ਅਸੀਂ ਇਹ ਆਜ਼ਾਦੀ ਦਾ ਜਿਹੜਾ ਨਿੱਘ ਹੈ ਇਹ ਮਾਣ ਰਹੇ ਹਾਂ। ਇਸ ਆਜ਼ਾਦੀ ਦੇ ਨਿੱਘ ਮਾਣਨ ਦੇ ਲਈ ਔਰ ਜਿਹੜੀਆਂ ਐਸੀਆਂ ਤਾਕਤਾਂ ਨੇ ਜਿਹੜੀਆਂ ਵਿਦੇਸ਼ੀ ਕਹਿਣ ਦੇ ਉੱਪਰ ਚੱਲਦੀਆਂ ਨੇ, ਉਹ ਸੋਚ ਰਹੀਆਂ ਨੇ ਕਿ ਸਾਡਾ ਜਿਹੜਾ ਦੇਸ਼ ਹੈ ਲੋਕਤੰਤਰ ਦੁਨੀਆ ਸਭ ਤੋਂ ਵੱਡਾ ਮਜ਼ਬੂਤ ਦੇਸ਼ ਹੈ, ਇਸ ਲੋਕਤੰਤਰ ਨੂੰ ਤੋੜਿਆ ਜਾਵੇ ਔਰ ਜਿਸ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਹੋਇਆ ਉੱਥੇ ਇਸੇ ਤਰ੍ਹਾਂ ਹੀ ਯਾਨੀ ਕਿ ਹਿੰਦੁਸਤਾਨ ਦੇ ਵਿੱਚ ਹੋਵੇ। ਪਰ ਮੈਂ ਉਹਨਾਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਦੇਸ਼ ਇੱਕ ਮੁੱਠ ਹੈ, ਇੱਕ ਜੁੱਟ ਹੈ ਔਰ ਜਿਹੜੀਆਂ ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਰਾਜਗੁਰੂ ਸੁਖਦੇਵ, ਵੀਰ ਸਾਵਰਕਰ ਜੀ, ਇਹਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਦੋਂ
ਪੰਜਾਬੀਆਂ ਨੂੰ ਖਤਮ ਕੀਤਾ ਇਹਨਾਂ ਸਾਰਿਆਂ ਨੇ ਸਾਨੂੰ ਪੰਜਾਬੀਆਂ ਨੂੰ।
ਮੈਂ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਨਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਅੱਜ ਜਿਹੜਾ ਪੰਦਰਾਂ ਅਗਸਤ ਦਾ ਅਸੀਂ ਆਨੰਦ ਮਾਣ ਰਹੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅਸੀਂ ਅੱਜ ਮਾਣ ਰਹੇ ਹਾਂ। ਅਸੀਂ ਉਹਨਾਂ ਨੂੰ ਸਾਰੇ ਹੀ ਨਮਨ ਕਰਨੇ ਆ, ਉਹਨਾਂ ਸ਼ਹੀਦਾਂ ਵੀਰਾਂ ਨੂੰ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।